ਇਹ 26 ਜਨਵਰੀ ਦੀ ਪਰੇਡ ਸੀ ਜੀ। ਇਹ ਇੱਕ ਜਾਗਰੂਕਤਾ ਪਰੇਡ ਅਸੀਂ ਹਰੇਕ ਸਾਲ ਸ਼ੁਰੂ ਕਰੀ ਆ, ਜਾਗਰੂਕਤਾ ਪਰੇਡ 26 ਜਨਵਰੀ ਦੀ।
ਠੀਕ ਹੈ ਜੀ।
ਵੀ ਤਾਂ ਜੋ ਕਿਸਾਨਾਂ ਨੂੰ ਜਾਗਰੂਕ ਕਰ ਸਕੀਏ ਆਪਣੇ ਹੱਕਾਂ ਸੰਬੰਧੀ ਤੇ ਆਮ ਜਨਤਾ ਨੂੰ ਵੀ ਜਾਗਰੂਕ ਕਰ ਸਕੀਏ।
ਹਾਂਜੀ।
ਜੋ ਨਿਊ ਵਰਲਡ ਆਰਡਰ ਆ ਰਿਹਾ ਤੁਹਾਨੂੰ ਗੁਲਾਮੀ ਵੱਲ ਧੱਕਣ ਵਾਸਤੇ, ਉਸ ਦੇ ਵਾਸਤੇ ਅਸੀਂ ਪਰੇਡ ਕੱਢਦੇ ਹਾਂ ਵੀ ਅਸੀਂ ਗੁਲਾਮੀ ਵੱਲ ਨਹੀਂ ਜਾਣਾ ਚਾਹੁੰਦੇ ਤੇ ਨਿਊ ਵਰਲਡ ਆਰਡਰ ਆ ਜਿਹੜਾ ਅਸੀਂ ਆਪਣੇ ਹਿੰਦੁਸਤਾਨ ਦੇ ਵਿੱਚ ਲਾਗੂ ਨਹੀਂ ਹੋਣ ਦੇਵਾਂਗੇ।
ਇਹ ਜਿਵੇਂ ਲੋਕ ਨੇ ਚਾਹੇ ਸਰਕਾਰਾਂ ਨੇ, ਉਹ ਤੁਹਾਡੇ ਤੇ ਵੀ ਦੋਸ਼ ਲੱਗਦੇ ਨੇ ਵੀ ਹੈ ਨਾ ਕਿਸਾਨਾਂ ਦੇ ਟਰੈਕਟਰਾਂ ਦੇ ਉੱਚੀ ਉੱਚੀ ਆਵਾਜ਼ ਕਰਕੇ ਸ਼ਹਿਰ ਦੇ ਵਿੱਚੋਂ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ,
ਸਰਕਾਰਾਂ ਕਿਉਂ ਚਿੜਦੀਆਂ ਤੁਹਾਡੇ ਸੰਦਾਂ ਤੋਂ? ਇਹ ਤਾਂ ਖੇਤੀ ਦਾ ਹੀ ਸੰਦ ਹੈ ਨਾ ਜੀ ਟਰੈਕਟਰ ਤਾਂ।
ਇਹ ਤਾਂ ਜਾਣ ਕੇ ਸਰਕਾਰਾਂ ਦੇਖੋ ਬਹਾਨੇ ਲੈ ਰਹੀਆਂ ਨੇ ਵੀ ਇਹ ਉੱਚੀ ਆਵਾਜ਼ ਕਰਕੇ ਲੰਘਦੇ ਨੇ ਜਾਂ ਹੋਰ ਕਰਦੇ ਨੇ। ਇਹ ਤਾਂ ਸਾਊਂਡ ਤਾਂ ਰਵਾਇਤੀ ਨੇ ਸਾਡੇ। ਹੁਣ ਕਿਸੇ ਵਿਆਹ ਸ਼ਾਦੀ ਹੁੰਦੀ ਆ, ਉੱਥੇ ਵੀ ਤਾਂ ਸਾਊਂਡ ਲੱਗਦੇ ਨੇ, ਕਿਹੜਾ ਸਾਡੇ ਇਕੱਲੇ ਟਰੈਕਟਰਾਂ ਦੇ ਉੱਤੇ ਲੱਗਦੇ ਨੇ?
ਹਾਂ।
ਧਾਰਮਿਕ ਸਥਾਨਾਂ ਤੇ ਵੀ ਲੱਗਦੇ ਨੇ ਸਾਊਂਡ, ਮਸਜਿਦਾਂ ਦੇ ਵਿੱਚ ਵੀ, ਗੁਰਦੁਆਰਿਆਂ ਦੇ ਵਿੱਚ ਵੀ, ਮੰਦਰਾਂ ਦੇ ਵਿੱਚ ਵੀ, ਵਿਆਹ ਸ਼ਾਦੀਆਂ ਦੇ ਵਿੱਚ ਵੀ ਸਾਊਂਡ ਲੱਗਦੇ ਨੇ। ਇਹ ਕਿਹੜਾ ਇਕੱਲੇ ਕਿਸਾਨਾਂ ਦੇ ਟਰੈਕਟਰਾਂ ਤੇ ਲੱਗੇ ਹੋਏ ਨੇ?
ਕੀ ਨਾਮ ਹੈ ਬਾਈ ਜੀ ਤੁਹਾਡਾ?
ਮੈਂ ਲਖਵੀਰ ਸਿੰਘ ਜੀ, ਖਜ਼ਾਨਚੀ, ਬਲਾਕ ਨਾਭਾ, ਕਿਸਾਨ ਯੂਨੀਅਨ ਡਕੌਂਦਾ।
ਠੀਕ ਹੈ ਜੀ। ਤੇ ਹੋਰ ਕੀ ਅਪੀਲ ਕਰਨਾ ਚਾਹੋਗੇ ਸਰਕਾਰਾਂ ਨੂੰ, ਜਿਵੇਂ ਤੁਸੀਂ ਦੇਖਿਆ ਹੀ ਹੈ ਡੱਲੇਵਾਲ ਸਾਹਿਬ ਦੀ ਸਿਹਤ ਕਈ ਦਿਨਾਂ ਤੋਂ ਖਰਾਬ ਚੱਲ ਰਹੀ ਹੈ।
ਸਰਕਾਰਾਂ ਨੂੰ ਜੀ ਇਹੀ ਅਪੀਲ ਕਰਨੀ ਚਾਹੁੰਦੇ ਆ ਵੀ ਤੁਸੀਂ ਜਿਹੜਾ ਨਿਊ ਵਰਲਡ ਆਰਡਰ ਆ ਇਹਨੂੰ ਲਾਗੂ ਨਾ ਹੋਣ ਦੇਵੋ ਤੇ ਸਾਨੂੰ MSP ਦੀ ਗਰੰਟੀ ਦੇਵੋ, ਤਾਂ ਜੋ ਇਹ MSP ਦਾ ਲਾਹਾ ਆਮ ਕਿਸਾਨ, ਆਮ ਜਨਤਾ ਵੀ ਲੈ ਸਕੇ। ਇਕੱਲੀ ਕਿਸਾਨਾਂ ਵਾਸਤੇ MSP ਨਹੀਂ ਹੈਗੀ।
ਹਾਂਜੀ।
ਹੁਣ ਸਾਡੇ ਤੋਂ 2270 ਰੁਪਏ ਨੂੰ ਕਣਕ ਲੈ ਕੇ ਅੱਜ 32 ਰੁਪਏ ਮਿਲ ਰਹੀ ਆ ਤੇ ਆਟਾ 45 ਰੁਪਏ ਹੋਇਆ ਪਿਆ, ਜਦ ਕਿ ਅਸੀਂ ਬਿਲਕੁਲ ਸਾਫ਼ ਕਰਕੇ ਬੋਰੀਆਂ ਦੇ ਵਿੱਚ ਪਾ ਕੇ ਖਰਚਾ ਦੇ ਕੇ 2370 ਰੁਪਏ ਨੂੰ ਵੇਚੀ ਆ ਸਾਫ਼ ਕਰਕੇ।
ਸਾਫ਼ ਕਰਕੇ।
ਵਿੱਚੇ ਭਰਾਈ ਦਾ ਖਰਚਾ, ਵਿੱਚੇ ਲੇਬਰ ਦਾ ਖਰਚਾ, ਸਾਰਾ ਕੁਝ ਕਰਕੇ 2270 ਰੁਪਏ ਨੂੰ ਅਸੀਂ ਨੇ ਵੇਚੀ ਆ।
ਠੀਕ ਹੈ ਜੀ।
ਤੇ ਉਹੀ ਕਣਕ 3200 ਜਦੋਂ ਪ੍ਰਾਈਵੇਟ ਦੇ ਹੱਥਾਂ 'ਚ ਚਲੀ ਗਈ, ਉਹ 32 ਰੁਪਏ ਹੋ ਗਈ।
ਹਾਂਜੀ। 32 ਰੁਪਏ।
ਅਸੀਂ 22 ਰੁਪਏ 70 ਪੈਸੇ ਨੂੰ ਵੇਚੀ ਆ।
ਠੀਕ ਹੈ ਜੀ।
ਤੇ ਇਹੀ ਚਾਹੁੰਦੇ ਆ ਵੀ ਜਿਹੜੀ ਕਾਰਪੋਰੇਟ ਸੈਂਟਰਾਂ ਦੀ ਲੁੱਟ ਖਸੁੱਟ ਆ, ਇਹ ਤੋਂ ਆਮ ਜਨਤਾ ਵੀ ਬਚ ਸਕੇ ਤੇ ਕਿਸਾਨ ਵੀ ਬਚ ਸਕੇ।
ਉਹ ਬੰਦ। ਹਾਂਜੀ।
ਤੇ ਹਰ ਜਿਵੇਂ ਸਾਡਾ 26 ਤਰੀਕ ਨੂੰ ਦਿੱਲੀ ਸੰਘਰਸ਼ ਸ਼ੁਰੂ ਹੋਇਆ ਸੀ, 26 ਤਰੀਕ ਨੂੰ ਚੱਲੇ ਤੇ ਉਸ ਟਾਈਮ ਦੀ ਆਪਾਂ ਹਰ ਸਾਲ 26 ਤਰੀਕ ਨੂੰ ਇਹ ਸਰਕਾਰ ਦਾ ਜੋ ਇਹ ਕਣਕ ਆਪਾਂ ਨੂੰ ਦੁਖੀ ਕਰਦੀ ਆ ਰਹੀ ਹੈ ਤੇ ਦੇਖੋ ਅੱਜ ਕਣਕ ਦਾ ਅੱਜ ਮੁੱਲ ਦੇਖੋ, ਸਾਤੋਂ ਜਿਹੜਾ 22-23 ਰੁਪਏ ਇਹਨਾਂ ਨੇ ਖਰੀਦੀ ਸੀਗੀ, ਜਿਹੜੀ ਅੱਜ 45 ਰੁਪਏ ਕਿਲੋ ਆਟਾ ਦੇ ਰਹੇ ਨੇ।
ਹਾਂਜੀ। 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 ਇਹਨਾਂ ਦੇ ਗਲਤ ਫਰਮਾਨ, ਹਾਂ। ਹਾਂਜੀ। ਹਾਂਜੀ।
ਇਹ ਕੋਆਪਰੇਟ ਘਰਾਣਿਆਂ ਨੂੰ ਅੱਗੇ ਲਿਆਉਣਾ ਚਾਹੁੰਦੀ ਆ ਸਰਕਾਰ, ਉਹਨਾਂ ਕਰਕੇ ਅਸੀਂ ਅੱਜ ਸਾਰੇ ਭਾਰਤ ਦੇ ਵਿੱਚ ਸੰਯੁਕਤ ਮੋਰਚੇ ਵੱਲੋਂ ਟਰੈਕਟਰ ਮਾਰਚ ਕੱਢਿਆ ਗਿਆ ਸਾਡਾ।
ਹਾਂਜੀ। ਠੀਕ ਹੈ ਜੀ। ਜਿਹੜੇ ਹੁਣ ਆਪਣੇ ਕਿਸਾਨ ਹੈ ਨਾ ਜੀ ਧਰਨੇ ਤੇ ਬੈਠੇ ਨੇ, ਡੱਲੇਵਾਲ ਸਾਹਿਬ ਬੈਠੇ ਨੇ, ਤਾਂ ਸਰਕਾਰ ਨੂੰ ਦਿਖ ਇਹਦੇ ਬਾਰੇ ਥੋੜ੍ਹਾ ਜਿਹਾ ਸਾਨੂੰ ਦੱਸੋ ਜੀ।
ਉਹ ਸਰਕਾਰ ਕੋਆਪਰੇਟ ਘਰਾਣਿਆਂ ਨੂੰ ਦੇਖੋ, ਦੁੰਨੇਵਾਲ ਪਿੰਡ ਦੇ ਵਿੱਚ ਇਹਨਾਂ ਨੇ ਆਪਣਾ ਭਾਰਤਮਾਲਾ ਦਾ ਕਿਸਾਨਾਂ ਨੂੰ ਲਾਈਨ ਕੱਢ ਲਈ ਤੇ ਉਹਨਾਂ ਨੂੰ ਪੈਸੇ ਨਹੀਂ ਦਿੱਤੇ ਸੀਗੇ।
ਹਾਂਜੀ। ਠੀਕ ਹੈ ਜੀ।
ਉੱਥੇ ਵੀ ਸਾਡਾ ਮੁੱਠਭੇੜ ਸਰਕਾਰ ਨਾਲ ਹੋਇਆ, ਪ੍ਰਸ਼ਾਸਨ ਨਾਲ ਹੋਇਆ।
ਹਾਂਜੀ। ਹਾਂਜੀ।
ਉੱਥੇ ਵੀ ਅਸੀਂ ਉੱਥੇ ਧਰਨਾ ਲੱਗਿਆ ਹੋਇਆ ਸੀ ਸਾਡਾ, ਉੱਥੇ ਫੈਸਲੇ ਹੋਏ ਨੇ ਸਾਡੇ।
ਹਾਂਜੀ।
ਆਪਣੇ ਜ਼ੋਰ ਨਾਲ ਕਿਸਾਨ ਕਰਾਉਂਦੇ ਨੇ ਜੋ ਕਰਾਉਂਦੇ ਨੇ।
ਹਾਂਜੀ।
ਤੇ ਸਰਕਾਰ ਨੀਵਾਂ ਝੁਕਾਉਣਾ ਚਾਹੁੰਦੀ ਹੈ ਹਰ ਜਗ੍ਹਾ ਤੇ, ਕਿਸਾਨਾਂ ਨੂੰ ਖਤਮ ਕਰਨਾ ਚਾਹੁੰਦੀ ਹੈ। ਤੇ ਪਾਈਪਲਾਈਨ ਪੈ ਰਹੀ ਸੀਗੀ ਲਾਇਲਪੁਰ ਵਿੱਚ, ਉੱਥੇ ਵੀ ਇਹੀ ਕੰਮ ਹੋਇਆ। ਅੱਜ ਆਪਣਾ ਪਿੰਡ ਦਿਉਣ ਰਾਮਪੁਰਾ ਫੂਲ ਬਲਾਕ ਦੇ ਵਿੱਚ 700 ਏਕੜ ਦੇ ਕਰੀਬ ਲੋਕਾਂ ਦੀ ਜ਼ਮੀਨ ਧੱਕੇ ਨਾਲ ਖੋਹਣ ਪੈ ਗਈ ਸਰਕਾਰ।
ਹਾਂਜੀ। ਠੀਕ ਹੈ ਜੀ।
ਉੱਥੇ ਵੀ ਸਾਡਾ ਮੋਰਚਾ ਪੱਕਾ ਚੱਲ ਰਿਹਾ ਹੈ ਜੀ।
ਹਾਂਜੀ।
ਝਨੇੜੀ ਪਿੰਡ ਦੇ ਵਿੱਚ ਵੀ ਜਿਹੜਾ ਉਹਨਾਂ ਨੇ ਐਕਵਾਇਰ ਦੇ ਵਿੱਚ ਲਈ ਨਹੀਂ, ਉੱਥੇ ਉਹਨਾਂ ਦਾ ਜਗ੍ਹਾ ਵਿੱਚ ਐਕਵਾਇਰ ਲੈ ਲਈ, ਉਹਨਾਂ ਨੂੰ ਪੈਸੇ ਹੀ ਨਹੀਂ ਪਾਏ ਹੁਣ ਤੱਕ।
ਹਾਂਜੀ।
ਹੁਣ ਪੈਸੇ ਪਾਤੇ ਅੱਜ, ਜਿਹੜਾ ਪਿਛਲਾ ਰੇਟ 2.5 ਸਾਲ ਦਾ ਪੁਰਾਣਾ ਹੈ। ਉੱਥੇ ਵੀ ਪੱਕਾ ਮੋਰਚਾ ਸਾਡਾ ਚੱਲ ਰਿਹਾ। ਇਹ ਕੋਆਪਰੇਟ ਘਰਾਣਿਆਂ ਨੂੰ ਮੰਡੀ ਬੋਰਡ ਵੀ ਸਾਰਾ ਕੁਝ ਦੇਣਾ ਚਾਹੁੰਦੀ ਹੈ। ਇੱਕ ਇਹਨਾਂ ਨੇ ਨਵਾਂ ਲਾਗੂ ਕੀਤਾ, ਡਰਾਫਟ ਭੇਜਿਆ, ਜੋ ਕਾਨੂੰਨ ਆਪਾਂ ਰੱਦ ਕਰਾ ਕੇ ਤੇ ਉਹਨੂੰ ਟੇਢੇ ਲੋਟ ਕਰਕੇ ਇੱਥੇ ਉਹ ਡਰਾਫਟ ਲਾਗੂ ਭੇਜਤਾ ਇਹਨਾਂ ਨੇ, ਵੀ ਸਰਕਾਰਾਂ ਨੂੰ ਕਿਹਾ ਵੀ ਇਹਨਾਂ ਨੂੰ ਲਾਗੂ ਕਰੋ।
ਪ੍ਰਧਾਨ ਜੀ,
ਉਹੀ ਕਾਨੂੰਨ ਨੇ। ਤੇ ਇਹ ਭਗਵੰਤ ਮਾਨ ਨੇ ਉਹ ਜਵਾਬ ਤਾਂ ਦੇਤਾ ਮੂੰਹ ਜ਼ਬਾਨੀ ਵੀ ਅਸੀਂ ਇਹਨੂੰ ਲਾਗੂ ਨਹੀਂ ਕਰਦੇ, ਪਰ ਉੱਥੇ ਕਾਗਜ਼ ਕਾਰਵਾਈ ਕੋਈ ਨਹੀਂ ਕੀਤੀ ਉਹਦੀ ਉਹਨੇ।
ਪ੍ਰਧਾਨ ਜੀ, ਜਿਵੇਂ ਦੇਖ ਨਹੀਂ ਰਿਹਾ ਵੀ ਡੱਲੇਵਾਲ ਸਾਹਿਬ ਅੱਜ ਸੜਕਾਂ ਤੇ ਬੈਠੇ ਨੇ, ਭੁੱਖ ਹੜਤਾਲ ਤੇ ਬੈਠੇ ਨੇ, ਕਿਉਂ ਨਹੀਂ ਕਿਸਾਨਾਂ ਦੀ ਸੁਣੀ ਜਾ ਰਹੀ? ਦਿੱਲੀ ਕਿਉਂ ਨਹੀਂ ਜਾਣ ਦਿੱਤਾ ਜਾ ਰਿਹਾ?
ਪੰਜਾਬ ਸਰਕਾਰ ਜੋ ਭਗਵੰਤ ਮਾਨ ਪਿੰਡਾਂ ਦੇ ਵਿੱਚ ਉਦੋਂ ਫਿਰਦਾ ਹੁੰਦਾ ਸੀ, ਕਹਿੰਦਾ ਹੁੰਦਾ ਸੀ ਵੀ ਪਿੰਡਾਂ 'ਚੋਂ ਸਰਕਾਰ ਚੱਲੂਗੀ, ਤੁਹਾਡੇ ਪੁੱਛੇ ਦੇ ਫੈਸਲੇ ਹੋਇਆ ਕਰਨਗੇ।
ਹਾਂ। ਹਾਂ।
ਅੱਜ ਭਗਵੰਤ ਕੋਈ ਧਰਨਾ ਨਹੀਂ ਲੱਗੂਗਾ, ਮੇਰੀ ਸਰਕਾਰ ਲਿਆਓ ਤੁਸੀਂ।
ਹਾਂ।
ਅੱਜ ਸਾਡੇ ਜਿੱਥੇ ਵੀ ਦੇਖੋ ਲਾਠੀ ਚਾਰਜ ਕਰਾਉਂਦਾ ਇਹ ਹਰ ਇੱਕ ਵਰਗ ਤੇ, ਕੋਈ ਇਹਨੇ ਛੱਡਿਆ ਨਹੀਂ ਜਿੱਥੇ ਲਾਠੀ ਚਾਰਜ ਨਹੀਂ ਕਰਾਇਆ, ਕਿਸਾਨਾਂ ਤੇ ਵੀ।
ਕਹਿਣ ਨੂੰ ਕੁਛ ਹੈ। ਹਾਂ।
ਤੇ ਕਹਿਣ ਦੀਆਂ ਗੱਲਾਂ ਇਹਨਾਂ ਦੀਆਂ ਹੋਰ ਤੀਆਂ ਤੇ ਅੱਜ ਹੋਰ ਗੱਲਾਂ ਨੇ ਇਹਨਾਂ ਦੀਆਂ।
ਹਾਂ। ਹਾਂਜੀ।
ਤੇ ਉਹ ਜਿਹੜੀ ਚੁਟਕੀ ਮਾਰ ਕੇ ਕਹਿੰਦੀ ਸੀ ਬੀਬੀ ਮੈਂ 5 ਮਿੰਟ 'ਚ MSP ਲਾਗੂ ਕਰਾ ਦਾਂਗੇ ਅਸੀਂ, ਉਹ ਕਹਿੰਦੇ ਗਲਤੀ ਨਾਲ ਕਿਹਾ ਗਿਆ, ਸਾਡੇ ਤੋਂ ਜਲਦਬਾਜ਼ੀ 'ਚ ਕਿਹਾ ਗਿਆ।
MSP ਪੰਜਾਬ ਹਾਂ ਸਾਡੀ ਸਰਕਾਰ ਦੇ।
ਸਰਕਾਰ ਭਗਵੰਤ ਮਾਨ ਦਾ ਤੇ ਸੈਂਟਰ ਸਰਕਾਰ ਦਾ ਕੋਈ ਫਰਕ ਨਹੀਂ, ਇਹ ਕੋਆਪਰੇਟ ਘਰਾਣਿਆਂ ਦੇ ਹੱਥ ਵਿੱਚ ਦੇਣਾ ਚਾਹੁੰਦੇ ਨੇ ਸਾਰਾ ਕੁਝ ਉਹਨਾਂ।
ਇਹਦਾ ਮਤਲਬ ਪੰਜਾਬ ਸਰਕਾਰ ਇਸ ਟਾਈਮ ਫੇਲ ਸਾਬਤ ਹੋ ਰਹੀ ਦਿਖਾਈ ਦੇ ਰਹੀ ਹੈ।
ਸਭ ਤੋਂ ਨੀਚੇ ਸਰਕਾਰ ਪੰਜਾਬ ਸਰਕਾਰ ਅੱਜ ਇਹ ਸਾਰੀਆਂ ਸਰਕਾਰਾਂ ਤੋਂ ਨੀਚੇ ਝਾਕ ਹੋ ਗਈ ਜੀ ਇਹ।
ਹਾਂਜੀ।
ਇਹ ਤੋਂ ਗੰਦੀ ਸਰਕਾਰ ਹੋਰ ਇਹ ਤੋਂ ਪਹਿਲਾਂ ਕੋਈ ਆਈ ਨਹੀਂ ਜਿੰਨੀ ਇਹ ਆਈ ਹੈ।
ਠੀਕ ਹੈ ਜੀ।
ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਨਾਭੇ ਦਾ ਜਨਰਲ ਸਕੱਤਰ ਜਸਵਿੰਦਰ ਸਿੰਘ ਸਾਲੂਵਾਲ।
ਕੀ ਨਾਮ ਹੈ ਤੁਹਾਡਾ? ਹਾਂਜੀ।
ਜਿਹੜਾ ਇਹ ਅੱਜ ਅਸੀਂ ਆਪਣਾ ਟਰੈਕਟਰ ਮਾਰਚ ਕੀਤਾ, ਕਿਉਂਕਿ ਆਮ ਆਲ ਇੰਡੀਆ ਦੇ ਵਿੱਚ ਝੰਡੇ ਫਹਿਰਾਏ ਜਾ ਰਹੇ ਨੇ, ਗਣਤੰਤਰ ਮਨਾਇਆ ਜਾ ਰਿਹਾ, ਲੇਕਿਨ ਪਰ ਸਾਡਾ ਨਹੀਂ ਇਹ ਆਜ਼ਾਦੀ ਵਾਲਾ ਦਿਨ ਹੈਗਾ, ਸਾਡਾ ਤਾਂ ਬਰਬਾਦੀ ਵਾਲਾ ਦਿਨ ਆ, ਕਿਉਂਕਿ ਅਸੀਂ ਰੋਡਾਂ ਦੇ ਉੱਤੇ ਬੈਠੇ ਹਾਂ ਕਿ 11 ਮਹੀਨੇ ਹੋ ਗਏ ਡੱਲੇਵਾਲ ਸਾਹਿਬ ਨੂੰ ਬੈਠਿਆਂ ਨੂੰ, ਉੱਥੇ ਦੋ ਫੋਰਮਾਂ ਨੂੰ ਬੈਠਿਆਂ ਨੂੰ, ਲਗਾਤਾਰ MSP ਤੇ ਹੋਰ ਮੰਗਾਂ ਤੇ ਲੜਦੇ ਹਨ, ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਨਹੀਂ ਲਾਗੂ ਕੀਤੀਆਂ ਮੋਦੀ ਨੇ।
ਹਾਂ। ਦਿਵਸ ਤੇ, ਹਾਂ ਹਾਂ ਹਾਂ। ਤੁਸੀਂ ਆਪਣੇ ਹਾਂ ਹਾਂ
19 ਨਵੰਬਰ 2021 ਨੂੰ ਜਿਹੜੀਆਂ ਇਹਨੇ ਅਨਾਉਂਸ ਕੀਤਾ ਸੀ ਮੈਂ ਤਿੰਨੇ ਕਾਨੂੰਨ ਵਾਪਸ ਲੈ ਰਿਹਾ, ਉਹ ਮੰਗਾਂ ਹਾਲੇ ਤੱਕ ਲਾਗੂ ਨਹੀਂ ਕੀਤੀਆਂ।
ਹਾਂ।
ਉਹ ਕਿਉਂ ਨਹੀਂ ਕੀਤੀਆਂ? ਕਿਉਂਕਿ ਇਹ ਕਾਰਪੋਰੇਟ ਘਰਾਣਿਆਂ ਦੇ ਸਰਕਾਰ ਆ, ਇਹ ਕਾਰਪੋਰੇਟ ਘਰਾਣਿਆਂ ਨੂੰ ਇਹ ਸਾਰਾ ਕੁਝ ਸੌਂਪਣਾ ਚਾਹੁੰਦੀ ਆ।
ਇਹ ਉਹਦੇ ਹੱਥਾਂ 'ਚ ਖੇਡ ਰਹੀ ਹੈ।
ਇਹ ਪੰਜਾਬ ਦੀ ਜਿਹੜੀ ਜ਼ਮੀਨ ਆ ਉਹਨੂੰ ਬਰਬਾਦ ਕਰਨਾ ਚਾਹੁੰਦੀ ਆ।
ਹਾਂ।
ਤੇ ਲਗਾਤਾਰ ਇਹ ਜਿਸ ਤਰ੍ਹਾਂ ਭਾਰਤਮਾਲਾ ਪ੍ਰੋਜੈਕਟ ਹੋ ਗਈ ਜਾਂ ਬੁਲਟ ਟ੍ਰੇਨਾਂ ਹੋ ਗਈਆਂ, ਉਹਦੇ ਵਿੱਚ ਜ਼ਮੀਨਾਂ ਰਿਕੁਆਇਰ ਕਰਕੇ ਉਹ ਜਿਹੜੀ ਸੜਕਾਂ ਨੇ, ਉਹਨਾਂ ਨੂੰ ਕਿਸਾਨ ਦਾ ਕੋਈ ਫਾਇਦਾ ਨਹੀਂ ਹੋਣਾ, ਉਹ ਤੇ ਕੋਈ ਚੜ੍ਹ ਵੀ ਨਹੀਂ ਸਕਣਾ। ਉਹਦੇ ਵਿੱਚ ਵੱਡੇ ਵੱਡੇ ਜਾਣੀ ਕਿ ਇਹਨਾਂ ਨੇ ਬਿਜ਼ਨਸ ਕਰਨੇ ਨੇ। ਪਰ ਲੇਕਿਨ ਜਿਹੜਾ ਪੰਜਾਬ ਦਾ ਕਿਸਾਨ ਆ, ਮਜ਼ਦੂਰ ਆ, ਚਾਹੇ ਹਰੇਕ ਵਰਗ ਨੂੰ, ਚਾਹੇ ਦੁਕਾਨਦਾਰ ਆ, ਚਾਹੇ ਕੋਈ ਆੜ੍ਹਤੀ ਆ, ਜਿਹੜੇ ਨਵੇਂ ਡਰਾਫਟ ਲੈ ਕੇ ਆਏ ਨੇ ਇਹ ਤਿੰਨ, ਉਹ ਜਿਹੜੇ ਕਾਲੇ ਕਾਨੂੰਨ ਪਹਿਲਾਂ ਦੀ ਤਰ੍ਹਾਂ ਸੀਗੇ, ਉਹ ਬਿਲਕੁਲ ਸੇਮ ਟੂ ਸੇਮ ਆ। ਉਹਦੇ ਵਿੱਚ ਛੋਟਾ ਦੁਕਾਨਦਾਰ, ਕੋਈ ਟਰਾਂਸਪੋਰਟਰ ਆ, ਕੋਈ ਪੱਲੇਦਾਰ ਆ, ਕੋਈ ਆੜ੍ਹਤੀਏ ਨੇ, ਉਹ 'ਚ ਸਾਰੇ ਬਰਬਾਦ ਹੋਣਗੇ। ਉਹ ਬਰਬਾਦ ਕਰਕੇ ਕਾਰਪੋਰੇਟ ਘਰਾਣਿਆਂ ਨੂੰ ਇਹਨਾਂ ਨੇ ਸੌਂਪਣਾ, ਕਿਉਂਕਿ ਵੱਡੇ ਵੱਡੇ ਸੀਲੋ ਗੋਡਾਊਨ ਖੁੱਲ੍ਹੇ ਨੇ ਆ। ਪਿੱਛੇ ਸਾਡਾ ਝੋਨਾ ਰੋਲਿਆ, ਜਾਣ ਬੁੱਝ ਕੇ ਸਰਕਾਰ ਨੇ ਰੋਲਿਆ। ਤੇ ਆਉਣ ਵਾਲੀ ਜਿਹੜੀ ਕਣਕ ਦੀ ਫਸਲ ਆ, ਉਹ ਵੀ ਸਾਡੀ ਰੁਲਣ ਦੇ ਆਸਾਰ ਨੇ, ਕਿਉਂਕਿ ਜਿਹੜੇ ਸੀਲੋ ਗੋਡਾਊਨ ਨੇ ਕਾਰਪੋਰੇਟ ਘਰਾਣਿਆਂ ਦੇ, ਉਹਨਾਂ ਨੂੰ ਪ੍ਰਫੁੱਲਤ ਕਰਨਾ ਚਾਹੁੰਦੀ ਹੈ ਮੋਦੀ ਸਰਕਾਰ ਆ। ਇਹਦੇ ਨਾਲ ਪੰਜਾਬ ਸਰਕਾਰ ਰਲ ਗਈ, ਕਿਉਂਕਿ ਅਸੀਂ ਪੰਜਾਬ ਸਰਕਾਰ ਨੂੰ ਬੀਜੇਪੀ ਦੀ ਬੀ ਸਰਕਾਰ ਕਹਿੰਦੇ ਹਾਂ, ਕਿਉਂਕਿ ਉਹਦੀ ਨੀਤੀਆਂ ਦੇ ਉੱਤੇ ਹੀ ਪੰਜਾਬ ਸਰਕਾਰ ਚੱਲ ਰਹੀ ਹੈ।